ਗਿਰੋਹ ਦੇ ਹਥਿਆਰਾਂ ਸਮੇਤ ਗ੍ਰਿਫਤਾਰ ਤਿੰਨ ਮੈਂਬਰ ਸਬੰਧੀ ਜ਼ਿਲ੍ਹਾ ਪੁਲਿਸ ਮੁਖੀ ਵਤਸਲਾ ਗੁਪਤਾ ਨੇ ਪੁਲਿਸ ਲਾਈਨ ਚ ਕੀਤੀ ਕਾਨਫਰੰਸ ਥਾਣਾ ਸੁਭਾਨਪੁਰ ਅਧੀਨ ਆਉਂਦੇ ਪਿੰਡ ਲਖਨਕੇ ਪੰਡੇ ਤੋਂ ਬਿੱਤੇ ਦਿਨੀ ਇੱਕ ਕਬਾੜੀਏ ਦੀ ਦੁਕਾਨ ਤੇ ਗੋਲੀ ਚਲਾ ਕੇ ਉਸ ਪਾਸੋਂ ਨਕਦੀ ਖੋ ਕੇ ਫਰਾਰ ਹੋਣ ਵਾਲੇ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੂੰ ਪੁਲਿਸ ਨੇ ਕੁਝ ਘੰਟਿਆਂ ਉਪਰੰਤ ਹੀ ਗ੍ਰਿਫਤਾਰ ਕਰ ਲਿਆ ਜ਼ਿਲ੍ਹਾ ਪੁਲਿਸ ਮੁਖੀ ਬਤਸਲਾ ਗੁਪਤਾ ਨੇ ਸੋਮਵਾਰ ਦੁਪਹਿਰ 3 ਵਜੇ ਦੇ ਕਰੀਬ ਪੁਲਿਸ ਲਾਈਨ 'ਚ ਕਾਨਫਰੰਸ ਦੌਰਾਨ ਦੱਸਿਆ ਕਿ ਗ੍ਰਿਫਤਾਰ ਕੀਤੇ ਇਨ੍ਹਾਂ ਲੁਟੇਰਿਆਂ ਪਾਸ 2 ਪਿਸਟਲ, 3 ਮੈਗਜ਼ੀਨ, 12 ਕਾਰਤੂਸ ਜਿੰਦਾ 2 ਕਾਰਤੂਸ ਤੇ ਖੋਲ ਤੇ ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਹੈ ਤੇ ਇਨ੍ਹਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਕਪੂਰਥਲਾ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ जोगिंदर सिंह जाति के अति गोविंद सुखीजा जी की विशेष रिपोर्ट कितनी कार्रवाई की गई तो कितने बंदरों को अरेस्ट किया गया कल सवेरे के सवा नौ बजे सानू एक इनफॉर्मेशन मिली सी कंट्रोल रूम राइन कि लखन दे के पंडा पिंड हैगा सुबानपुर से पंडा है इतने दो बंदे तीन बंदे बाइक पे आए हैं और आके इन्होंने एक दुकान से पैसे गन पॉइंट पे खो करने की कोशिश की है और दुकान के बाहर ये दो राउंड फायर करके उत्तों फरार होए हैं सा सुबानपुर की टीम एस एच ओ साहब और डी एस पी साहब उके पर किसी और मौके को देख रस्ते जदों ही इंफॉर्मेन मिली है उदा ही इन ने अपनी गीछे ला ली और बाकायदा बड़ी मेहनत और बड़ी दलेरी ने हॉटचेस करके तीनों बंदे राउंडअप कि ਹੈਨਾ ਉਹ ਬੰਦੋ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ ਹੈਨਾ ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾਂ ਛੋਟੇ ਵੀ ਲੱਗੇ ਹਨ ਔਰ ਅਸੀਂ ਤੀਨੋਂ ਬੰਦਿਆਂ ਨੂੰ ਰਾਈਟ ਰਾਉਂਡ ਅਪ ਕੀਤਾ ਹੈ ਇਹ ਗੱਡੀ ਦੇ ਵਿੱਚ ਸੀ ਨਾ ਬਾਈਕ ਇਹ ਇਹ ਤੀਨੋਂ ਦੋਸ਼ੀ ਬਾਈਕ 'ਤੇ ਸੀ ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਤ ਕੀਤਾ ਸੀ ਜਦ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵਸਤੂ ਰਿਕਵਰ ਕੀਤੇ ਹੈ एक सैवन पॉइंट सिक्स टू बोर का है एक सैवन पॉइंट सिक्स फाइव बो एम एम का है तो बत्ती बोर और तीस बोर का वेपन बरामद किया है नाल, असी बारह लाइव राउंड जे हैं तो बरामद किए हैं और एक बंदे जोड़े हैं तीन जब इन दी आ, असी आइडेंटिटी पता की थी, तो इन का नाम एक दीपक दूसरा बंदा परमजीत पम्मा तीसरा बंदा दलजीत ये हमारे आ, ना डिजग्रंटल डिफॉल्टर्स हैं इन ऊपर टोटल सुबहानपुर का पर्चा मिला के और फगवाड़ा भी वारदात मिला के टोटल छब्बीस वारदातें इन्होंने अब तक की हैं और ये बंदे कुछ दिनों पहले ना जन्माष्टमी की रात एक वायरल भीडियो होया फवाड़े जिसे तुसी देख सकते हो कि तीन बंदे जिन्होंने मुंह बंदे हुए हर गोविंद नगर के आके मेडल शॉप से गन पॉइंट से दुकानदार तो मेडिकल स्टोर वाल तो पैसे लुट के लै गए ਇਹ ਵਾਰਦਾਤ ਦੀ ਸਾਡੀ ਇਹ ਸੀਨੋ ਜਿਹੜੇ ਅਕਿਊਜ਼ ਨੇ ਇਹ ਨਹੀਂ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ ਮੈਡਮ ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਨ ਕਿ ਅੱਜ ਜੂਥ ਇੱਧਰ ਜਿਨ ਕਿ ਕਮਾਂ ਦੇ ਵਿੱਚ ਜਾਰਾ ਇਨਵੋਲਵਮੈਂਟ ਹੁੰਦੀ ਹੈ ਕਿ ਇਹ ਸ਼ਾਰਟਕਟ ਰਸਤਾ ਜਰਾ ਅਪਣਾਉਂਦੇ ਕਿ ਲੁੱਟ ਖੋ ਜਾਂ ਇੱਧਰ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਕਿਦਨ ਕਿਤੇ ਲੱਗਦਾ ਹੈ ਕਿ ਸਮਾਜ ਦੇ ਵਿੱਚ ਸਦਾਰਨ ਦੀ ਲੋੜ ਹੈਗੀ ਜਿਹੜੀ ਵਾਰਦਾਤ ਦੀ ਗੱਲ ਹੈ ਇਦਾਂ ਦੀ ਵਾਰਦਾਤ ਦੇ ਤੁਸੀਂ ਅਗਰ ਦੇਖੋਗੇ ਰਿਕਾਰਡ ਤਾਂ ਉਹੀ ਬੰਦੇ ਕਰਦੇ ਨੇ ਜਿਹੜੇ ਦੇਰ ਤੋਂ ਵਾਪਸ ਆਂਦੇ ਨੇ ਕਿਉਂਕਿ ਉਹਨਾਂ ਦੀ ਨੀਅਤ ਉਹ ਫਿੱਤਰ ਦੋਨੋਂ ਹੀ ਨਹੀਂ ਬਦਲਦੀ ਹੈ ਚੋਰੀ ਔਰ ਕ੍ਰਾਈਮ ਜਿਹੜਾ ਹੈ ਦੈਟ ਇਜ਼ ਅ ਸੋਰਸ ਆਫ ਇਨਕਮ ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ ਤਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਇਹ ਬੰਦੇ ਪਿੱਛੇ ਤੀਨੋਂ ਮਿਲ ਗਏ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜ ਹੈ 26 ਪਰਚੇ ਦਰਜੇ ਇਹ ਟ੍ਰੇਂਡ ਹੈ ਵੈਪਨ ਸੇ ਬਿਲਕੁਲ ਵਾਰਦਾਤ ਫਿਰ ਇਸ ਕਰਕੇ ਅਸੀਂ ਇਧਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰੀ ਚੈੱਕ ਕਰਦੇ ਹਾਂ ਡੇਡ ਆਊਟ ਹੁਣ ਵੀ ਅਸੀਂ ਜਦ ਕੱਲ ਇਹਨਾਂ ਦੀ شناخت ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ ਹਨ ਔਰ ਖਾਲੀ ਕਪੂਰਥਲੇ ਨਹੀਂ ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ ਬਾਰਾਦਰੀ ਐਨਡੀਪੀਐਸ ਕੇ ਪਰਚੇ ਦਰਜ ਹੈ ਕਮਿਸ਼ਨਰੇਟ ਦੇ ਵਿੱਚ ਆ ਰਹਿਣ ਵਾਲੇ ਇਹ ਮਕਸੂਦਾ ਕੇ ਹਨ ਜਲੰਧਰ ਉਰਰ ਇਹਨਾਂ ਨੇ ਵਾਰਦਾਤ ਕੀਤੀ ਹੈ ਫਗਵਾੜੇ ਕੀਤੀ ਹੈ ਕਪੂਰਤਲਾ ਤੋਂ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਿਆਰਪੁਰ ਟਾਂਡਾ ਵੀ ਇਹ ਐਕਟਿਵ ਰਹੇ ਇਹਨਾਂ ਨੇ ਪਿੱਛੇ ਬਹੁਤ ਵਾਰਦਾਤਾਂ ਕੀਤੀ ਹੋਈ ਹੈ ਤੋਂ ਇਧਰ ਦੇ ਬੰਦਿਆਂ ਨੂੰ ਅਸੀਂ ਰਾਉਂਡ ਅ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨ ਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇਧਰ ਦੀ ਵਾਰਦਾਤ ਕਰਕੇ ਬੰਦਾ ਫਰਾਰ ਹੋ ਜਾਂਦਾ ਹੈ ਜੇ ਮੈਂ ਗੱਲ ਹੀ ਇਹ ਗੱਲ ਕਰੀਏ ਗ੍ਰੈਂਡ ਦੀ ਗੱਲ ਕਰੀਏ ਮੈਂ ਨਾ ਵੈਪਨ ਕਿੱਥੋਂ ਮੈਂ ਤਾਂ ਅਸੀਂ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ ਹੁਣ ਹੁਣ ਅਸੀਂ ਇਹ ਪੁੱਛਕਿਛ ਕਰਾਂਗੇ ਕਿ ਕਿਤੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੂਰਮੋਈਆ ਹੋ ਗਏ ਤਾਂ ਉਹ ਅਸੀਂ ਪੁੱਛਕਿਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ ਤੁਹਾਡੇ ਨਾਲ ਵਾਪਸ ਸਾਂਝਾ ਕਰਾਂਗੇ ਇਹ ਹੁਣ ਤੱਕ ਅਸੀਂ ਇਹ ਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇਦ ਆਦੀ ਹੈ ਕਿ ਨਹੀਂ ਬਸ ਯੈਸ ਇਹਨਾਂ ਦੇ ਉੱਪਰ ਐਨਡੀਐਸ ਦੇ ਪਰਚੇ ਪਿੱਛੇ ਦਰਜ ਹੈ ਤਾਂ ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ ਪਰ ਇਹਨਾਂ ਨੇ ਨਸ਼ਾ ਵੇਚੇ ਵੇਚਣੇ ਦੇ ਪਰਚੇ ਜ਼ਰੂਰ ਹੰਗਲੋ ਪਾਏ ਇਹ ਇੰਨੇ ਦਿਨ ਤੋਂ ਇੰਨੇ ਪਰਚੇ दर्ज ਸੀ ਇਹ ਇੰਨੇ ਦਿਨ ਤੋਂ ਪੁਲਿਸ ਦੀ ਡਿਫਸ ਕੋ ਜਿੱਦਾਂ ਇਹ ਨਹੀਂ ਇਦਾਂ ਨਹੀਂ ਹੈ ਇਹ ਜ਼ਰੂਰ ਸਜ਼ਾ ਕੱਟ ਕੇ ਆਏ ਇਹਨਾਂ ਦੇ ਉੱਪਰ 2020 2015 17 21 24 23 ਹਰ ਸਾਲ ਪਰਚੇ ਦਰਜ ਐ ਤਾਂ ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਐ ਇਹ ਬੰਦੇ ਜੇਲ੍ਹ ਜਾਂਦੇ ਐ ਵਾਪਸ ਇਹ ਬیل ਤੇ ਆ ਜਾਂਦੇ ਐ ਮੜਾ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ ਹੋ ਸਕਦਾ ਨਿਕਲ ਸੋ ਕੁਝ ਉਹ ਹੁਣ ਜਿਹੜਾ ਹੁਣ ਤਾਂ ਤੱਕ ਅਸੀਂ ਪੁੱਛਗਿੱਛ ਕੀਤੀ ਹੈ ਹਲੇ ਤਾਂ ਇਹ ਤਿੰਨ ਹੀ ਹੈ ਜਿਹੜੇ ਮਿਲ ਗਏ ਤੀਨੋਂ ਵਾਰਦਾਤ ਕਰਦੇ ਹਨ ਚੱਡੀ ਕਹਿਣ ਤਾਂ ਮਤਲਬ ਕਿ ਕਿਤੇ ਨੇ ਕਿ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਹੈਗੇ ਉਹੀ ਆਉਂਦੇ ਹੈਗੇ ਉਹ ਵੀ ਦੁਬਾਰਾ ਵਾਰਦਾਤਾਂ ਕਰਦੇ ਇਸ ਕਰਕੇ ਕੰਟੀਨਿਊਸਲੀ ਅਸੀਂ ਮੁਹਿੰਮ ਚਲਾਉਂਦੇ ਹੈ ਕਿ ਜਿੱਥੇ ਅਸੀਂ ਬੇਅਰਡ ਆਊਟ ਸਨੇਚਰ ਸੋਰ ਔਰ ਰੋਬਰਸ ਜਿਹੜੇ ਤੁਸੀਂ ਡਿਕਵਾਇਡਸ ਕਹਿ ਸਕਦੇ ਹੋ ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂ ਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਤਾਂ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ਸਨ ਤਾਂ ਅਸੀਂ ਹੁਣ ਮੁਹਿੰਮ ਚਲਾਈ ਹੋਈ ਹੈ ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ ਅਸੀਂ 3 ਬੰਦੇ ਰਾਉਂਡ ਅਪ ਕੀਤੇ ਹਨ ਦੋ ਬੰਦੇ ਮਨਦੀਪ ਕੁਮਾਰ ਉਰਫ ਗੰਝਾ ਦੂਜਾ ਮੰਗਤਰਾਮ ਉਰਫ ਗੋਪੀ ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ 스내ਚਿੰਗ ਦੀ ਇਹ ਐਕਟਿਵਾ ਸਨੇਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ ਉਹ ਇਹਨਾਂ ਨੂੰ ਹਤੀ ਪਰਸੋਂ ਦੀ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਤਨੇ ਰਾਤ ਨੂੰ ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਤਰੀ ਪੂਰੀ 10 ਜੋ ਗੱਡੀਆਂ ਹੈ ਉਹ ਖੋਈਆਂ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰ ਹੈ ਉਹਨਾਂ ਦੀ ਵੀ ਜੀ ਡੋਂਡ ਕਰ ਰਹੇ ਹਾਂ ਬਹੁਤ ਜਲਦੀ ਉਹ ਵੀ ਅਸੀ ਕਾਬੂ ਕਰ ਲਈਏ ਰਿਕਵਰ ਹੋ ਗਈ। ਯੈਸ। ਇਹ ਮੜਮ ਜਿਹੜੇ ਜਿਨ੍ਹਾਂ ਦੀ ਚੋਰੀ ਹੋਇਆ ਹੈ ਬਾਹਰ ਨੂੰ ਇਹ ਉਹਨਾਂ ਨੂੰ ਹੈਂਡਓਵਰ ਅਸੀਂ ਉਹ ਉਹਨਾਂ ਨੂੰ ਹੁਣ ਤੋਂ ਥਿਸ ਇਜ਼ ਪਾਰਟ ਆਫ ਕੇਸ ਪ੍ਰੋਪਰਟੀ ਹੈ ਉਹਨਾਂ ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਜਾਣਾ ਮੈਂ ਕਦੋਂ ਤੋਂ ਕਰ ਰਹੀ ਸੀ ਇਹ ਕੰਮ ਜਿਹੜਾ ਬਿੱਡੀਆਂ ਦੇ ਚੋਰੀਆਂ ਲੱਭਦੀ ਹੈ ਉਹ ਤੁਸੀਂ ਦੇਖ ਸਕਦੇ ਹੋ 2023 ਦਾ ਮੁਕਦਮਾ ਹੈ ਹੈਨਾ ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਪਰ ਦੇ ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ ਇੱਕ ਚੋਰ ਹੈ ਜਿਹਨੇ 13 13 ਪ੍ਰੀਫਾਈਂਡ ghee ਦੀ ਚੋਰੀ ਕੀਤੀ ਹੈ नौ तो असी बरामद कर ले हैं पर चार इन कितने बेच देते हैं तो इस तरह की मुहिम असि कंटिन्यूसली चला रहे हैं ताकि जोड़े बंदे हैं है ना जो स्नैचर हैं चोर हैं रॉबर्स हैं डिकॉयट्स हैं असी इनते ठल पाइए और पब्लिक नो एक सिक्योर माहौल दे ताकि वो बाजार में अपनी शॉपिंग और जोड़ा भी वो रोजमर्रा का काम है वो कर सकें अपना मैडम चोरी का समान